ਹਾਂ, ਸਾਰੇ
ਅੱਛਾ।
ਸਾਰੇ ਬੰਦਿਆਂ ਨੂੰ ਬੁਲਾ ਕੇ ਆਹ ਕੂੜਾ ਜਿੰਨਾ ਵੀ ਰਾਹ 'ਚ ਲੱਗਾ ਨਾ, ਜੇ ਕਿਤੇ ਰਾਹ 'ਚ ਆ ਗਿਆ, ਠੀਕ ਹੈ, ਉਸ ਤੋਂ ਬਾਅਦ ਫਿਰ ਮੈਂ ਨਹੀਂ ਤੁਹਾਨੂੰ ਮੈਂ, ਠੀਕ ਆ, ਸਾਰਾ ਕੂੜਾ ਚੁੱਕ ਕੇ ਪਿਛਾਂਹ ਨੂੰ ਕਰਕੇ ਪਿੱਟਾਂ ਸਾਰੀਆਂ ਭਰੋ, ਆ ਵੀ ਖਾਲੀ ਭਰ ਲਾ। ਹਾਲਾਤ ਵੇਖੇ ਨਾ, ਤੂੰ ਆਇਆ ਹੀ ਨਹੀਂ।
ਨਹੀਂ ਆਉਂਦੇ।
ਅੱਛਾ, ਵੇਖੀ ਆ ਫਿਰ, ਇਹਦਾ ਮਤਲਬ ਤੈਨੂੰ ਪਤਾ ਹੈ?
ਟੱਚ ਨਹੀਂ ਕੀਤਾ ਕੂੜਾ।
ਤੈਨੂੰ ਪਤਾ ਨਹੀਂ ਇਹਦਾ ਮਤਲਬ? ਇੱਕ ਝੂਠ ਦੇ ਮਗਰ ਨਾ, ਠੀਕ ਹੈ ਨਾ, ਮੈਂ ਆਇਆ ਨਾ, ਵੇਖ ਲਿਆ ਨਾ ਸਭ ਕੁਝ, ਸੱਚ ਵੇਖ ਲਿਆ ਨਾ, ਠੀਕ ਹੈ।
ਹਾਂਜੀ।
ਸਿਰਫ ਨੀਅਤ ਚਾਹੀਦੀ, ਸਿਆਸਤਾਂ ਨਾ ਕਰੀਏ, ਠੀਕ ਹੈ, ਛੱਡ ਦਈਏ। ਜੇ ਕੋਈ ਬੰਦਾ ਕੰਮ ਕਰਨ ਦਿਆ ਨਾ, ਕੰਮ ਕਰਾਓ, ਠੀਕ ਆ। ਜੇਸੀਬੀ ਹੁਣੇ ਮੰਗਾ ਕੇ ਇੱਥੇ ਆਪ ਨਹੀਂ, ਜੇਸੀਬੀ ਵਾਲਾ ਵੱਖਰਾ ਲਾ ਕੇ ਉੱਥੇ ਕਾਦੀਆਂ ਦੀ ਚੁੰਗੀ ਕੌਣ ਚੁੱਕਣ ਦਾ ਕੂੜਾ? ਮੈਂ ਕਿਹਾ ਟਰਾਲੀਆਂ ਕਿੰਨੀਆਂ ਨੇ ਆਪਣੇ ਕੋਲ? ਉੱਥੇ ਦੋ ਉੱਥੇ ਪਾਓ। ਕਾਦੀਆਂ ਮੇਨ ਸ਼ਹਿਰ ਦੇ ਮੇਨ ਮੋੜ ਅੱਠ ਟਰਾਲੀਆਂ ਨੇ ਨਾ, ਦੋ ਬਾਹਰ, ਬਾਕੀ ਸਾਰੀਆਂ ਅੰਦਰ ਘੁਮਾਓ। ਕੂੜਾ ਚੁੱਕਣਾ ਅੱਜ ਸਾਰਾ। ਮੈਂ ਵੀ ਨਹੀਂ ਸੌਣਾ, ਤੁਸੀਂ ਵੀ ਨਹੀਂ ਸੌਣਾ। ਚਲੋ। ਇੱਥੇ ਆਹ ਲਾਈਟਾਂ ਲੂਟਾਂ ਹੈ ਨਹੀਂ ਜਗਦੀਆਂ ਇੱਥੇ? ਹੈਂ?
ਆਹ ਲਾਈਟਾਂ ਸਾਰੀਆਂ ਲੱਗੀਆਂ ਜਗੀਆਂ ਸੋਚਾਂ ਚ ਤੋੜ ਛੱਡਦੇ ਆ, ਬੋਰਡ ਤੋੜੇ ਹੋਏ ਸਾਰੇ। ਆਹ ਲਾਈਟਾਂ ਲੱਗੀਆਂ ਸਾਰੀਆਂ, ਆਹ ਤੋੜ ਛੱਡਦੇ ਹੁਣ ਅੱਗੇ ਤੋੜ ਛੱਡਦੇ।
ਆ ਸੁੱਟ ਥੱਲੇ।
ਉੱਥੇ ਮੈਡਮ ਕਿਸੇ ਨਾ ਸੇਵਾਦਾਰ ਨੂੰ ਭੇਜੋ ਉੱਥੇ ਦਫ਼ਤਰ, ਕਮਿਸ਼ਨਰ ਸਾਹਿਬ ਆ ਰਹੇ ਬੁਲਾਉਣਾ, ਸੇਵਾਦਾਰ ਭੇਜੋ। ਹਾਂ, ਭੇਜੋ, ਭੇਜੋ।
ਇਹਨੂੰ ਬਲੌਕ ਕਰ। ਨਹੀਂ, ਨਹੀਂ, ਇਹਨੂੰ ਭੇਜੋ ਨਾ, ਇਹਨੂੰ ਭੇਜੋ ਨਾ। ਗੱਡੀਆਂ ਬੰਦੇ ਲਾਓ ਉੱਥੇ।
ਕਿੱਥੇ ਸਰ?
ਉਹ ਉੱਥੇ ਡੈਂਪ ਤੇ ਜਾ।
ਡਿਸਪੋਜ਼ਲ?
ਹਾਂ, ਡਿਸਪੋਜ਼ਲ।
ਚਲਾਨ ਕੁਝ।
ਚਲੋ। ਵਿੱਕੀ ਕਿੱਥੇ ਆ? ਵਿੱਕੀ ਕਿੱਥੇ ਆ? ਵਿੱਕੀ ਕਿੱਥੇ ਆ? ਵਿੱਕੀ ਬੁਲਾ, ਕਿੱਥੇ ਵਿੱਕੀ? ਸੋਨੀ ਸਾਹਿਬ ਦੱਸੋ। ਹਾਂ? ਕਿੱਦਾਂ?
ਆਓ, ਆਓ ਯਾਰ, ਇੱਕ ਮਿੰਟ।
ਹਾਂ, ਸਾਰੇ ਅੱਛਾ, ਸਾਰੇ ਬੰਦਿਆਂ ਨੂੰ ਬੁਲਾ ਕੇ ਆਹ ਕੂੜਾ ਜਿੰਨਾ ਵੀ ਰਾਹ 'ਚ ਲੱਗਾ ਨਾ, ਜੇ ਕਿਤੇ ਰਾਹ 'ਚ ਆ ਗਿਆ, ਠੀਕ ਹੈ, ਉਸ ਤੋਂ ਬਾਅਦ ਫਿਰ ਮੈਂ ਨਹੀਂ ਤੁਹਾਨੂੰ ਮੈਂ, ਠੀਕ ਆ, ਸਾਰਾ ਕੂੜਾ ਚੁੱਕ ਕੇ ਪਿਛਾਂਹ ਨੂੰ ਕਰਕੇ ਪਿੱਟਾਂ ਸਾਰੀਆਂ ਭਰੋ। ਆ ਵੀ ਖਾਲੀ ਭਰ ਲਾ, ਹਾਲਾਤ ਵੇਖੇ ਨਾ, ਤੂੰ ਆਇਆ ਹੀ ਨਹੀਂ।
ਨਹੀਂ ਆਉਂਦੇ।
ਅੱਛਾ, ਵੇਖੀ ਆ ਫਿਰ? ਇਹਦਾ ਮਤਲਬ ਤੈਨੂੰ ਪਤਾ ਹੈ, ਤੈਨੂੰ ਪਤਾ ਹੈ ਇਹਦਾ ਮਤਲਬ ਇੱਕ ਝੂਠ ਦੇ ਮਗਰ ਨਾ, ਠੀਕ ਹੈ ਨਾ?
ਟੱਚ ਹੀ ਨਹੀਂ ਕੀਤਾ ਪੂਰਾ।
ਮੈਂ ਆਇਆ ਨਾ, ਵੇਖ ਲਿਆ ਨਾ ਸਭ ਕੁਝ, ਸੱਚ ਵੇਖ ਲਿਆ ਨਾ?
ਹਾਂਜੀ।
ਠੀਕ ਹੈ, ਸਿਰਫ ਨੀਅਤ ਸਿਆਸਤਾਂ ਨਾ ਕਰੀਏ, ਠੀਕ ਹੈ? ਛੱਡ ਦਈਏ। ਜੇ ਕੋਈ ਬੰਦਾ ਕੰਮ ਕਰਨ ਦਿਆ ਨਾ, ਕੰਮ ਕਰਾਓ, ਠੀਕ ਆ? ਜੇਸੀਬੀ ਹੁਣੇ ਮੰਗਾ ਕੇ ਇੱਥੇ ਆਪ ਨਹੀਂ, ਜੇਸੀਬੀ ਵਾਲਾ ਵੱਖਰਾ ਲਾ ਕੇ ਉੱਥੇ ਕਾਦੀਆਂ ਦੀ ਚੁੰਗੀ ਕੌਣ ਚੁੱਕਣ ਦਾ ਕੂੜਾ?
ਸਰ, ਮੀਆਂ ਮਹੱਲੇ ਲੱਗੇ ਦੇ ਆ, ਮੀਆਂ ਮਹੱਲੇ।
ਮੈਂ ਕਿਹਾ ਟਰਾਲੀਆਂ ਕਿੰਨੀਆਂ ਨੇ ਆਪਣੇ ਕੋਲ? ਉੱਥੇ ਦੋ ਉੱਥੇ ਪਾਓ।
ਮਾਈਕ
ਕਾਦੀਆਂ ਮੇਨ ਸ਼ਹਿਰ ਦੇ ਮੇਨ ਮੋੜ ਅੱਠ ਟਰਾਲੀਆਂ ਨੇ ਨਾ, ਦੋ ਬਾਹਰ, ਬਾਕੀ ਸਾਰੀਆਂ ਅੰਦਰ ਘੁਮਾਓ। ਕੂੜਾ ਚੁੱਕਣਾ ਅੱਜ ਸਾਰਾ। ਮੈਂ ਵੀ ਨਹੀਂ ਸੋਹਣਾ, ਤੁਸੀਂ ਵੀ ਨਹੀਂ ਸੋਹਣਾ। ਚਲੋ,
ਇਹ
ਜੇਸੀਬੀ ਕਿੱਥੇ ਆ?
ਜੇਸੀਬੀ ਕਿੱਥੇ ਤੁਹਾਡੀ?
ਤੇ ਜੇਸੀਬੀ ਵਾਲੇ ਦਾ ਸਭ ਕੰਮ ਹੈਗਾ ਜਨਾ।
ਹਾਂ,
ਮੈਂ ਕਿਹਾ ਇਹ ਤੇ ਜੇਸੀਬੀ ਵਾਲੇ ਦਾ ਕੰਮ ਹੈ ਜਨਾ।
ਪਰ ਇੱਥੇ ਇੱਧਰ ਲਾ ਨਾ,
ਗੱਡੀ ਬੰਦ ਪਿਆ ਗੱਡੀ।
ਹਾਂਜੀ, ਕੋਈ ਨਹੀਂ, ਇੱਥੇ ਲਾ ਦਿੰਦੇ।
ਇੱਧਰ ਲਾਓ ਨਾ, ਠੀਕ ਹੈ ਨਾ?
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਐਵੇਂ ਖਲਾਰਾ ਨਾ ਨਾ ਪਾਈ ਜਾਓ ਹਰ ਜਗ੍ਹਾ। ਕੰਮ ਥੋੜਾ ਸਹੀ ਢੰਗ ਨਾਲ ਕਰ ਲਈਏ, ਤੁਹਾਨੂੰ ਲੋਕ ਸ਼ਾਬਾਸ਼ ਦੇਣ, ਵਧੀਆ ਕੰਮ ਕਰੋਗੇ।
ਠੀਕ ਹੈ ਜੀ, ਠੀਕ ਹੈ, ਉੱਥੇ ਲਾ ਦਿੰਦੇ। ਠੀਕ ਹੈ ਜੀ, ਠੀਕ ਹੈ ਜੀ।
ਅਬ ਇੱਧਰ ਸਾਰਾ ਖਾਲੀ ਆ, ਉੱਥੇ ਤੂੰ ਰਾਹ ਵੀ ਬੰਦ ਕਰ ਦੇਣਾ ਜੋ ਹਾਲਾਤ ਜਾਪਣ ਦੇ।
ਨਹੀਂ।
ਆ ਉਧਰ ਇਹ ਆ ਨਾ ਬਣਾਇਓ ਵੀਡੀਓ।
ਠੀਕ ਹੈ ਜੀ।
ਹੈਪੀ ਕਿੱਥੇ ਆ? ਜੇਸੀਬੀ ਕਿੱਥੇ?
ਉਹ ਚਾਲੂ ਕੀਤੀ ਹੈ, ਠੀਕ ਆ, ਠੀਕ ਆ।
ਤਾਂ ਸੈਲਫ ਢਿੱਲਾ ਸੀ ਕੱਲ੍ਹ ਦਾ। ਹਾਂਜੀ।
ਉਹ ਹੁਣ 18 ਟਾਟਾ ਇਸ ਗੱਡੀਆਂ ਕੂੜੇ ਨਾਲ ਭਰੀਆਂ ਨੇ, ਠੀਕ ਆ।
ਹਾਂ, ਅੱਛਾ ਜੀ। ਇੱਕ ਮਿੰਟ ਹੋਲਡ ਕਰੋ, ਮੈਂ ਦੱਸ
ਆ ਹੁਣ ਕੂੜਾ ਇੱਥੋਂ ਚੁੱਕ ਚੁੱਕ ਕੇ ਨਾਲ ਹੀ ਵੀ ਸਮਝ ਲਓ ਵੀ ਸੜਕ ਤੇ ਲਾਈ ਜਾਣਾ। ਹੁਣ ਉਹ ਪਿੱਛੇ ਪੁਲ ਤੇ ਲੱਗੇ
ਹਾਂਜੀ।
ਹੋਲਡ ਕਰੋ, ਮੈਂ
ਟਰਾਲੀ ਲਾਈ ਆ ਉਸ ਉਹਦਾ ਵੇਖਿਆ ਨਹੀਂ ਰੀਜ਼ਨ ਕੀ ਹੋ ਸਕਦਾ। ਉਹ ਪਿੱਛੇ ਆ ਪੁਲ ਦੇ ਲਾਗੇ ਆ ਹੁਣ
ਕਾਦੀਆਂ ਨਹੀਂ ਕਹਿੰਦਾ ਦੇ ਦਿਓ ਅੰਦਰ।
ਹਾਂ
ਪਿੱਛੇ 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 ਪਿੱਛੇ।
6 ਫੁੱਟ 6 ਨੂੰ ਸਰ, 6
ਨਹੀਂ, ਰਹਿਣ ਦੇ, ਰਹਿਣ ਦੇ।
ਟੈਂਡਰ ਪਾਤੇ ਬੰਦਿਆਂ ਨੇ,
ਕੂੜੇ ਦੇ ਸ਼ੋਟ ਕਰ ਲਿਆ ਯਾਰ।
ਆਏ ਹੋਏ ਸਰ, ਆਏ ਵੀ ਆਏ ਨੇ, ਮੈਂ ਉੱਥੇ ਡੀਸੀ ਦਾ ਆ ਗਿਆ, ਆਏ ਹੋਏ
ਕਿੱਥੇ?
ਟੈਂਡਰ।
ਸੁਪਰਡੈਂਟ ਸਾਹਿਬ, ਕਮਿਸ਼ਨਰ ਸਾਹਿਬ ਪੁੱਛ ਰਹੇ, ਗੱਲ ਕਰੋ ਕਮਿਸ਼ਨਰ ਸਾਹਿਬ ਨਾਲ, ਕਰਿਓ ਗੱਲ।
ਮੇਰੀ ਗੱਲ, ਜਿਹੜੀਆਂ ਭੰਡਾਰੀ ਮਹੱਲੇ ਪਿੱਟਾਂ ਨੇ ਆਪਣੀਆਂ, ਉੱਥੇ ਡਿਊਟੀ ਕਿਹਦੀ ਹੈ? ਸਾਰੀਆਂ ਪਿੱਟਾਂ ਖਾਲੀ ਪਈਆਂ ਉੱਥੇ, ਪੂਰਾ ਸਾਰਾ ਸ਼ਹਿਰ ਚ ਸੁੱਟਿਆ ਪਿਆ। ਦੱਸੋ ਸੁਪਰਡੈਂਟ ਸਾਹਿਬ, ਇਹਦੀ ਮੈਨੂੰ ਜ਼ਿੰਮੇਵਾਰੀ ਫਿਕਸ ਕਰਕੇ ਦਿਓ ਮੈਨੂੰ, ਕਿਹੜਾ ਬੰਦਾ ਜ਼ਿੰਮੇਵਾਰ ਹੈ ਜਿਹਨੇ ਉੱਥੇ ਰਿਪੋਰਟ ਹੀ ਨਹੀਂ ਕੀਤਾ? ਪਿੱਟਾਂ ਕਦੇ ਯੂਜ਼ ਹੀ ਨਹੀਂ ਹੋਈਆਂ ਇੱਥੇ, ਸਾਰਾ ਸ਼ਹਿਰ ਗੰਦਾ ਕੀਤਾ। ਪਿੱਟ ਤਾਂ ਕਦੇ ਯੂਜ਼ ਹੀ ਨਹੀਂ ਹੋਈ, ਉਹਦਾ ਤਾਂ ਪੇਂਟ ਦੱਸਦਾ ਬ੍ਰਾਂਡ ਨਿਊ ਪਈਆਂ ਨੇ ਉਹ। ਚੈੱਕ ਕਿੰਨੇ ਕੀਤੀ ਪਿੱਟ? ਤੁਸੀਂ ਆਪ ਨਿਕਲੇ ਹੋ ਕਦੀ? ਕਿਉਂ ਨਹੀਂ ਚੈੱਕ ਕੀਤੀਆਂ ਤੁਸੀਂ? ਸੁਪਰਡੈਂਟ ਹੈਲਥ ਹੋ ਤੁਸੀਂ। ਮੈਂ ਤੁਹਾਨੂੰ ਪੁੱਛ ਰਿਹਾ, ਤੁਹਾਨੂੰ ਸੁਪਰਡੈਂਟ ਲੱਗਿਆ ਕਿੰਨਾ ਚਿਰ ਹੋ ਗਿਆ ਇੱਥੇ?
4 ਮਹੀਨੇ ਆਪਾਂ ਪਿੱਟਾਂ ਹੀ ਨਹੀਂ ਵੇਖੀਆਂ ਅਜੇ ਤੱਕ। ਕਿੰਨੀਆਂ ਪਿੱਟਾਂ ਨੇ ਉੱਥੇ ਦੱਸੋ? 59 ਪਿੱਟਾਂ ਨੇ।
5 ਪੁਆਇੰਟ ਆ 59 ਤੇ ਕੱਲੀਆਂ ਨੇ, ਨਾਲ ਸਾਈਡ ਤੇ ਹੈਗੀਆਂ।
ਇਹ ਤਾਂ ਇੱਕ ਪੁਆਇੰਟ ਆ ਭੰਡਾਰੀ ਮਹੱਲਾ, ਇਸ ਤੋਂ ਇਲਾਵਾ ਬਾਕੀ ਪੁਆਇੰਟ ਵੀ ਹੈਗੇ ਆਪਣੇ, 5 ਪੁਆਇੰਟ ਨੇ ਟੋਟਲ। 150 ਪਿੱਟ ਖਾਲੀ ਪਈ ਹੈ ਤੇ ਕੂੜਾ ਸਾਰਾ ਸ਼ਹਿਰ 'ਚ ਭਰਿਆ ਪਿਆ। ਮੈਨੂੰ ਰਿਸਪੌਂਸਿਬਿਲਟੀ ਫਿਕਸ ਕਰਕੇ ਦਿਓ, ਨਹੀਂ ਤੇ ਮੈਂ ਤੁਹਾਡੀ ਕਰ ਦਿੰਦਾ। ਜਲਦੀ ਕਰੋ, 5 ਮਿੰਟ ਲਓ। ਤੇ ਜੇ ਤੇਰਾ ਕੰਮ ਹੀ ਨਹੀਂ ਹੈਗਾ ਇੱਥੇ ਤੂੰ ਫਿਰ ਰੱਖਣਾ ਕੀ ਤੈਨੂੰ? ਤਨਖਾਹ ਕਾਹਦੀ ਦਿੰਦੇ ਤੈਨੂੰ? ਮੈਨੂੰ ਗੱਲਾਂ ਘਟਾ, ਮੈਨੂੰ ਕੰਮ ਦਿਖਾ ਆਪਣਾ। ਇੱਥੇ ਪਿੱਟਾਂ 10 ਡਿਊਟੀ ਕੀਤੀ ਸੀ ਭੰਡਾਰੀ ਮਹੱਲੇ?
ਸਰ, ਇੱਥੇ ਮੁੰਡਾ ਸਰ ਜਿੰਮੀ ਸੀਗਾ ਸਰ।
ਕਿੱਥੇ ਹੈਗਾ ਉਹ?
ਸਰ, ਉਹ ਅੰਮ੍ਰਿਤਸਰ ਗਿਆ ਹੋਇਆ ਸਰ।
ਨਹੀਂ, ਕੱਲ ਜਦੋਂ ਸੁਪਰੇ ਸਾਰੇ ਸੱਦੇ ਸੀਗੇ, ਕੱਲ ਵੀ ਨਹੀਂ ਆਇਆ ਉਹ। ਅੱਜ ਅੰਮ੍ਰਿਤਸਰ ਕੀ ਕਰਦਾ ਉਹ?
ਸਰ, ਉਹ ਚਲਾ ਗਿਆ।
ਡਿਊਟੀ ਅੰਮ੍ਰਿਤਸਰ ਹੈ ਉਹਦੀ ਕਿ ਇੱਥੇ ਹੈ?
ਸਰ, ਬਟਾਲੇ ਜੀ, ਬਟਾਲੇ।
ਉਹਨੂੰ ਕਹ 5 ਮਿੰਟ 'ਚ ਪਹੁੰਚ ਜਾ ਇੱਥੇ ਤੇ ਆ ਕੇ ਆਪਣੇ ਦੇਵ ਨੂੰ ਜਵਾਬ ਤਲਬੀ ਕਰ ਰਿਹਾ ਦੀ, ਮੈਂ ਜਵਾਬ ਦਵੇ ਆ ਕੇ।
ਠੀਕ ਹੈ।
ਸੋ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ
ਠੀਕ ਹੈ, ਜੇ ਤੂੰ ਕਹੇਂਗਾ ਨਾ ਵੀ ਮੈਂ ਹਰ ਇੱਕ ਨੂੰ ਇਹ ਗੱਲਾਂ ਉਹਨਾਂ ਨੂੰ ਦੱਸੀ ਦੀਆਂ ਹੁੰਦੀਆਂ ਜਿਹੜਾ ਰਾਜਨੀਤੀ ਚ ਨਾ ਹੋਵੇ।
ਲਾਈਵ ਤੇ ਦੇਖੋ
ਮੈਂ ਤੈਨੂੰ ਤਾਂ ਕਹਿ ਰਿਹਾ।
ਨਾ।
ਦੇਖੋ, ਮੈਂ ਇੱਕੋ ਗੱਲ ਕਹਿਣਾ ਵਾਂ ਵੀ ਬੜੇ ਭਰੇ ਮਨ ਨਾਲ ਅੱਜ ਮੈਂ ਗੱਲ ਕਰ ਰਿਹਾ, ਠੀਕ ਹੈ। ਮੈਂ ਸ਼ਹਿਰ ਨੂੰ ਕੂੜਾ ਮੁਕਤ ਕਰਨਾ ਚਾਹੁੰਦਾ, ਪਰ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹ ਇਸ ਚੀਜ਼ ਨੂੰ ਕਿਤੇ ਨਾ ਕਿਤੇ ਸੋਚਦੀਆਂ ਨੇ ਵੀ ਜੇ ਕਿਤੇ ਇਹ ਵੀ ਕੰਮ ਇਹਨਾਂ ਨੇ ਕਰ ਗਏ ਤੇ ਸਮਝ ਲਓ ਵੀ ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਮੈਂ 50 ਟਾਟਾ ਏਸ ਜਿਹੜੀਆਂ ਪਾਸ ਕਰਾ ਕੇ ਲਿਆਂਦੀਆਂ। ਅਫਸੋਸ, ਜਦੋਂ ਹਾਊਸ 'ਚ ਪ੍ਰਵਾਨਗੀ ਹੋਣੀ ਸੀ, ਉੱਥੇ ਇਹ ਲਿਖ ਕੇ ਭੇਜਿਆ ਗਿਆ ਵੀ ਸਾਡੇ ਕੋਲ ਡਰਾਈਵਰ ਹੈ ਨਹੀਂ ਹੈ ਜੀ, ਸਾਨੂੰ ਗੱਡੀਆਂ ਦੀ ਲੋੜ ਨਹੀਂ। ਜੇ ਅੱਜ 50 ਗੱਡੀਆਂ ਆਈਆਂ ਹੁੰਦੀਆਂ, ਇੱਕ ਇੱਕ ਵਾਰਡ 'ਚ ਇੱਕ ਗੱਡੀ ਵੀ ਲਾਈ ਹੁੰਦੀ, ਤੇ ਅੱਜ ਇਹ ਹਾਲਾਤ ਸਾਡੇ ਸ਼ਹਿਰ ਦੇ ਨਾ ਹੁੰਦੇ। ਪਰ ਨਹੀਂ, ਉਹ ਵੀ ਇਗਨੋਰ ਕੀਤਾ ਗਿਆ। ਉਸ ਤੋਂ ਬਾਅਦ ਆਖਿਆ ਗਿਆ ਬੰਦੇ ਹੈ ਨਹੀਂ। ਪਹਿਲਾਂ 200 ਦੇ ਕਰੀਬ ਬੰਦਾ ਸੀ, ਅੱਜ 400 ਦੇ ਕਰੀਬ ਆ, ਤੇ ਸਿਸਟਮ ਸੇਮ ਦਾ ਸੇਮ ਹੀ ਹੈ। ਕਾਰਨ ਕੀ? ਨੀਅਤ ਚਾਹੀਦੀ ਆ। ਮੈਂ ਅੱਜ ਬਾਹਰੋਂ ਆ ਕੇ ਜਗ੍ਹਾ ਚੈੱਕ ਕਰ ਰਿਹਾ, ਵੇਖ ਰਿਹਾ ਕਿ ਇਹ ਇਕੱਲੀ ਜ਼ਿੰਮੇਵਾਰੀ ਮੇਰੀ ਬਣਦੀ ਹੈ। ਜੇ ਲੋਕਾਂ ਨੇ ਮੈਨੂੰ ਚੁਣਿਆ, ਮੈਂ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ, ਮੈਂ ਵੇਖ ਰਿਹਾ। ਪਰ ਦੁੱਖ ਦੀ ਗੱਲ ਆ, ਬਾਕੀਆਂ ਨੂੰ ਵੀ ਜਿਹੜੇ ਬੈਠੇ ਨੇ ਉਹਨਾਂ ਦਾ ਵੀ ਫਰਜ਼ ਬਣਦਾ। SheriKalsi ਕਿੱਦਣ ਕਹਿੰਦਾ ਜਾ ਕੇ ਵੀ ਤੁਸੀਂ ਅਫਸਰਾਂ ਨੂੰ ਚੈੱਕ ਨਾ ਕਰੋ? SheriKalsi ਕਦੋਂ ਕਹਿੰਦਾ? ਕਦੀ ਆਪ ਉੱਠ ਕੇ ਗਏ ਸਵੇਰੇ, ਵੇਖਿਆ ਸਫਾਈ ਕਰਮਚਾਰੀ ਕਿੱਥੇ ਕਿੱਥੇ ਲੱਗੇ ਨੇ? ਵਾਕਿਆ ਕੀ ਉਹ ਆਪਣੀ ਡਿਊਟੀ ਠੀਕ ਕਰ ਰਹੇ ਨੇ? ਨਹੀਂ। ਕਾਰਨ ਕੀ? ਕਾਰਨ ਇਹ ਵੀ ਜੇ ਸ਼ਹਿਰ ਸਾਫ਼ ਹੋ ਗਿਆ, ਵਧੀਆ ਹੋ ਗਿਆ, ਤੇ ਉਹ ਨਾਮ ਆਮ ਆਦਮੀ ਪਾਰਟੀ ਦਾ ਆ ਜਾਣਾ। ਸੋ ਕੋਝੀਆਂ ਸਿਆਸਤਾਂ ਨੇ, ਪਰ ਇਹਨਾਂ ਸਿਆਸਤਾਂ ਦੇ ਵਿੱਚ ਮੇਰੇ ਲੋਕਾਂ ਦਾ ਘਾਣ ਹੋ ਰਿਹਾ।
ਬਟਾਲੇ ਨੂੰ ਪਤਾ ਕੌਣ ਕੰਮ ਕਰਨਾ ਚਾਹੁੰਦਾ ਤੇ ਕੌਣ ਜਿਹੜਾ ਸਿਆਸਤਾਂ ਕਰਨ ਦਿਆ। ਕੋਈ ਗੱਲ ਨਹੀਂ, ਰਹਿ ਗਿਆ ਇੱਕ ਅੱਧਾ ਮਹੀਨਾ, ਇਲੈਕਸ਼ਨ ਆ ਜਾਣੀ ਹੈ, ਉਸ ਤੋਂ ਬਾਅਦ ਬਟਾਲੇ ਦੇ ਲੋਕਾਂ ਦੀ ਮਰਜ਼ੀ ਆ। ਜੇ ਤੇ ਨਗਰ ਨਿਗਮ ਆਮ ਆਦਮੀ ਪਾਰਟੀ ਦੇ ਹੱਥ 'ਚ ਦੇਣਗੇ, 75 ਸਾਲ ਹੋ ਗਏ ਆ, ਹਾਲੇ ਤੱਕ ਕੂੜੇ ਵਾਸਤੇ ਜਗ੍ਹਾ ਹੈ ਨਹੀਂ ਸਾਡੇ ਕੋਲ। ਤੇ ਮੈਂ ਜੇ ਆਖਿਆ ਸੀ, ਪ੍ਰਪੋਜ਼ਲ ਭੇਜੀ ਸੀ ਖਜੂਰੀ ਗੇਟ ਦੇ ਲਾਗੇ, ਮੈਂ ਆਖਿਆ ਸੀ ਵੀ ਜਿਹੜੀ ਖਜੂਰੀ ਗੇਟ ਦੇ ਬਾਹਰ ਅੱਗੇ ਵੀ ਕੂੜਾ ਲੱਗਾ ਰਹਿੰਦਾ, ਆਪਾਂ ਉਹਦੀ ਪ੍ਰਵਾਨਗੀ ਹਾਊਸ ਸਾਨੂੰ ਦਵੇ, ਲੈ ਕੇ ਉਹਨੂੰ ਬਿਲਡਿੰਗਾਂ ਬਣਾ ਕੇ 15-20 ਉੱਤੇ ਸ਼ਾਪ ਕਮ ਫਲੈਟ ਬਣਨੇ ਨੇ, ਲੋਕ ਵੀ ਉਹਨਾਂ ਨੂੰ ਵੀ ਬੈਨੀਫਿਟ ਹੋ ਜਾਵੇ, ਲੈ ਲੈਣਾ। ਉਹ ਪੈਸਾ ਸਾਰਾ ਜਿਹੜਾ ਕਾਰਪੋਰੇਸ਼ਨ ਚ ਆਉਣਾ ਸੀ, ਉਹ ਪੈਸਾ ਆ ਜਾਂਦਾ। ਜੇ ਮੈਂ 10 ਕਿੱਲੇ ਜਗ੍ਹਾ ਆਪਣੇ ਬਟਾਲੇ ਲਈ ਆਪਾਂ ਕੂੜਾ ਸੁੱਟਣ ਵਾਸਤੇ ਲੈ ਲੈਂਦੇ, ਜੇ ਆਪਾਂ ਕੋਈ 1.5, 2, 2.5 ਕਰੋੜ ਦੀ ਮਸ਼ੀਨ ਆਪਾਂ ਕੂੜਾ ਜਿਹੜਾ ਆ ਠੇਕੇ ਤੇ ਲੈ ਕੇ ਆਉਂਦੇ, ਜੇ ਆਪਣੀ ਬਟਾਲੇ ਦੀ ਲੈ ਲੈਂਦੇ, ਤੇ ਕੀ ਮੇਰੇ ਲੋਕਾਂ ਨੂੰ ਕੂੜੇ ਤੋਂ ਨਿਜਾਤ ਨਹੀਂ ਮਿਲਣੇ? ਪਰ ਮੇਰੀ ਮਜਬੂਰੀ ਇਹ ਹੈ, ਕਾਰਪੋਰੇਸ਼ਨ ਮੇਰੇ ਹੱਥ 'ਚ ਨਹੀਂ। ਮੇਰੀ ਮਜਬੂਰੀ ਇਹ ਹੈ, ਹਾਊਸ ਦੀਆਂ ਮੀਟਿੰਗਾਂ ਕਿੰਨੀਆਂ ਹੋਈਆਂ ਨੇ ਹੁਣ ਤੱਕ? ਹਾਊਸ ਦੀਆਂ ਮੀਟਿੰਗਾਂ, F&CC ਦੀ ਮੀਟਿੰਗ ਆ ਕਦੋਂ ਕਦੋਂ ਕੰਮ ਪਾਸ ਹੋਏ ਨੇ? ਆ ਮੈਂ ਇੱਕ ਵੀਡੀਓ ਵੇਖੀ, ਇਹ MLA ਸਾਹਿਬ ਛੋਟੀ ਸੋਚ ਦੇ ਮਾਲਕ ਨਹੀਂ ਹੋਣੇ ਚਾਹੀਦੇ। ਯਾਰ, ਮੇਰੀ ਛੋਟੀ ਸੀ, ਤੁਸੀਂ ਵੱਡੀ ਕਰ ਲਓ। ਕਿੰਨੀਆਂ ਮੀਟਿੰਗਾਂ ਕੀਤੀਆਂ ਜੇ ਹਾਊਸ ਦੀਆਂ? F&CC ਦੀਆਂ ਮੀਟਿੰਗਾਂ ਤੇ ਜਿਹਦੇ ਚ ਪਾਸ ਕੰਮ ਕਰਨੇ ਹੁੰਦੇ, ਵੇਖੋ ਕਿੰਨੀਆਂ ਹੋਣਦੀਆਂ। ਐਵੇਂ ਹਵਾ 'ਚ ਹੀ, ਹਵਾ 'ਚ ਹੀ।
ਸੈਂਟਰੀ ਇੰਸਪੈਕਟਰਾਂ ਦਾ ਬੜਾ ਕਰਦੇ ਆ ਜੀ ਉਹ।
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਆ, ਹੁਣ ਕੂੜਾ ਚੁੱਕਣ ਲੱਗੇ, ਕੰਮ ਕਰਨ ਲੱਗੇ ਆਪਾਂ, ਮੈਨੂੰ ਇਹ ਦੱਸਿਓ, ਜਦੋਂ ਮੈਂ ਆ ਕੇ ਜਦੋਂ ਕੰਮ ਕਰ ਰਿਹਾ, ਮੈਂ ਆ ਕੇ ਗਰਾਊਂਡ ਲੈਵਲ ਚੈੱਕ ਕਰ ਰਿਹਾ, ਜਦੋਂ 200 ਬੰਦਾ ਸੀ ਉਦੋਂ ਵੀ ਇਹੋ ਗੱਲ ਸੀ, ਅੱਜ 400 ਬੰਦਾ ਸੀ ਉਦੋਂ ਵੀ ਇਹੋ ਗੱਲ। ਜਦੋਂ ਮੇਰੇ ਵਰਗਾ ਗਰਾਊਂਡ 'ਚ ਆ ਗਿਆ ਤੇ ਸਾਰੇ ਬੰਦੇ ਲੱਭਣ ਲੱਗ ਪਏ ਕਿ ਨਹੀਂ? ਜਦੋਂ ਦਫ਼ਤਰਾਂ 'ਚੋਂ ਨਿਕਲਣਾ ਹੀ ਨਹੀਂ, ਸਰਕਾਰੀ ਗੱਡੀਆਂ 'ਚੋਂ ਨਿਕਲਣਾ ਹੀ ਨਹੀਂ, ਰਹਿਣਾ ਹੀ ਪ੍ਰੋਗਰਾਮਾਂ ਤੇ ਆ, ਤੇ ਫਿਰ ਕੰਮ ਤੇ ਫਿਰ ਉਹੋ ਜਿਹਾ ਹੋਣਾ। ਉਹਨਾਂ ਨੂੰ ਪਤਾ ਵੀ ਸਾਡਾ ਖਸਮ ਸਾਨੂੰ ਪੁੱਛਣ ਵਾਲਾ ਹੈ ਨਹੀਂ ਆ, ਤੇ ਆਪਾਂ ਨੂੰ ਕਹਿੰਦੇ ਨਾ ਵੀ ਕਿਸੇ ਦਾ ਡਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਫਿਰ ਉਹਦਾ ਖਮਿਆਜਾ ਜਿਹੜੇ ਸਾਡੇ ਲੋਕ ਨੇ ਉਹ ਵਿਚਾਰੇ ਭੁਗਤਣਦੇ। ਪਰ ਕੋਈ ਗੱਲ ਨਹੀਂ, ਲੱਗੇ ਆ, ਕਰਾਂਗੇ, ਠੀਕ ਹੈ ਨਾ? ਬਸ ਮੇਰੀ ਇਹੋ ਬੇਨਤੀ ਹੈ ਮੇਰੇ ਲੋਕਾਂ ਨੂੰ ਵੀ ਜੋ ਵੀ ਕਹਿਣ, ਜੇ ਤੇ ਤੁਹਾਨੂੰ ਇਹਨਾਂ ਦੀ ਸੱਚਾਈ 'ਚ ਨਜ਼ਰ ਆਉਂਦਾ, ਤੁਹਾਨੂੰ ਲੱਗਦਾ ਬਟਾਲੇ ਦੇ ਲੋਕੋ ਵੀ ਇਹ ਕੰਮ ਕਰਨਾ ਚਾਹੁੰਦੇ ਆ, ਤੇ ਫਿਰ ਇਹਨਾਂ ਦੇ ਹਿਸਾਬ ਨਾਲ ਚੱਲ ਪਓ। ਜੇ ਤੁਹਾਨੂੰ ਲੱਗਦਾ ਵੀ ਸਿਆਸਤ ਕੌਣ ਕਰਨ ਦਿਆ ਤੇ ਕੰਮ ਕੌਣ ਕਰਨ ਦਿਆ, ਉਹ ਤੁਹਾਡੇ ਸਾਹਮਣੇ ਆ, ਫੈਸਲਾ ਤੁਹਾਡੇ ਹੱਥ 'ਚ ਹੈ।
ਜੀ ਬਿਲਕੁਲ, ਪਿਛਲੇ 2 ਕੁ ਦਿਨਾਂ ਤੋਂ ਸਾਡੇ ਜਿਹੜੇ ਸੈਨੀਟੇਸ਼ਨ ਸਟਾਫ ਦੀ ਨਲਾਇਕੀ ਕਰਕੇ ਬਟਾਲੇ ਸ਼ਹਿਰ ਦੇ ਵਿੱਚ ਕਾਫੀ ਅਲੱਗ-ਅਲੱਗ ਥਾਵਾਂ ਤੇ ਜਿਹੜਾ ਉਹ ਸਾਨੂੰ ਕੂੜੇ ਦੀ ਸਮੱਸਿਆ ਆਈ ਸੀਗੀ ਤੇ ਕੱਲ ਵੀ ਅਸੀਂ ਇੱਥੇ ਚੈਕਿੰਗ ਕਰਕੇ ਇਹਨਾਂ ਨੂੰ ਹਦਾਇਤ ਕੀਤੀ ਸੀਗੀ ਕਿ ਆਪਣੀਆਂ ਜਿਹੜੀਆਂ ਵੀ ਸੋਲਿਡ ਵੇਸਟ ਦੀਆਂ ਗਾਈਡਲਾਈਨਸ ਪੂਰੀਆਂ ਕਰਦੇ ਹੋਏ ਜਿਹੜੀ ਪਿਟਸ ਬਣੀਆਂ ਨੇ ਸਾਡੀਆਂ ਅਲੱਗ-ਅਲੱਗ ਮੁਹੱਲਿਆਂ 'ਚ, ਤੇ ਉਹਨਾਂ ਨੂੰ ਜਿਹੜਾ ਗਿੱਲਾ ਕੂੜਾ ਉਹ ਪਿੱਟਸ 'ਚ ਰੱਖ ਕੇ ਤੇ ਬਾਕੀ ਦੀ ਸੋਲਿਡ ਦੀ ਪ੍ਰੋਸੈਸਿੰਗ ਕਰਨ, ਸ਼ਹਿਰ ਸਾਫ਼ ਕਰਨ। ਪਰ ਉਸ ਦੇ ਬਾਵਜੂਦ ਅੱਜ ਐਮਐਲਏ ਸਰ ਨੇ ਵੀ ਮੌਕਾ ਦੇਖਿਆ ਤੇ ਸਾਡੇ ਸੈਨੀਟੇਸ਼ਨ ਸਟਾਫ ਦੀ ਕੁਤਾਹੀ ਕਰਕੇ ਕਾਫੀ ਸ਼ਹਿਰ ਦੇ ਵਿੱਚ ਸਮੱਸਿਆ ਆਈ ਹੈ। ਅਸੀਂ ਉਹਨਾਂ ਸਟਾਫ ਜਿਹੜੇ ਗੈਰ ਹਾਜ਼ਰ ਪਾਏ ਗਏ ਨੇ ਤੇ ਜਿਨ੍ਹਾਂ ਨੇ ਫੋਨ ਨਹੀਂ ਚੁੱਕੇ, ਉਹਨਾਂ ਦੀ ਜਵਾਬ ਤਲਬੀਆਂ ਕੀਤੀਆਂ ਨੇ ਤੇ ਬਣਦੀ ਕਾਰਵਾਈ ਕਰ ਰਹੇ ਹਾਂ। ਨਾਲ ਦੀ ਨਾਲ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿੱਥੇ ਕੂੜਾ ਇਕੱਠਾ ਸੀਗਾ, ਉਹਨੂੰ ਇਮੀਡੀਏਟਲੀ ਹੁਣੇ ਚੁਕਵਾਇਆ ਜਾ ਰਿਹਾ ਤੇ ਉਹਨੂੰ ਆਪਣੀ ਸੋਲਿਡ ਵੇਸਟ ਪ੍ਰੋਸੈਸਿੰਗ ਸਾਈਟ ਤੇ ਭੇਜ ਰਹੇ ਹਾਂ।
ਸਰ, ਕਈ ਪਿਟਸ ਐਸੀਆਂ ਦੇਖੀਆਂ ਗਈਆਂ, ਬਿਲਕੁਲ ਨਿਊ ਸਨ, ਨਵੀਆਂ ਸਨ, ਪਰ ਉੱਥੇ ਕੋਈ ਇਸਤੇਮਾਲ ਨਹੀਂ ਹੋਇਆ ਉਹਨਾਂ ਦਾ, ਤਾਂ ਵੀ ਕੂੜੇ ਦੀ ਸਮੱਸਿਆ ਆ ਗਈ।
ਜੀ ਬਿਲਕੁਲ, ਭੰਡਾਰੀ ਮੁਹੱਲੇ ਵਿਖੇ ਸਾਡੀਆਂ ਕਰੀਬ 59 ਪਿੱਟਾਂ ਸੀਗੀਆਂ ਜਿਹੜੀਆਂ ਬਿਲਕੁਲ ਹੀ ਅਨਯੂਜ਼ਡ ਪਾਈਆਂ ਗਈਆਂ ਨੇ। ਜਿਹੜਾ ਸਟਾਫ ਉੱਥੇ ਜ਼ਿੰਮੇਵਾਰ ਸੀਗਾ, ਉਹਨਾਂ ਦੀ ਅਸੀਂ ਐਕਸਪਲੇਨੇਸ਼ਨ ਕਾਲ ਕਰ ਲਈ ਹੈ ਤੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਸਰ, ਤੁਸੀਂ ਵੀ ਤਸਵੀਰਾਂ ਦੇਖੀਆਂ ਤੇ ਗੁੱਸਾ ਤੁਹਾਨੂੰ ਵੀ ਆ ਗਿਆ ਸੀ, ਤੁਸੀਂ ਮੌਕੇ ਤੇ ਬੁਲਾ ਲਿਆ ਸਾਰੇ ਅਧਿਕਾਰੀਆਂ ਨੂੰ।
ਜੀ ਬਿਲਕੁਲ, ਇਹ ਬੜਾ ਸੀਰੀਅਸ ਇਸ਼ੂ ਹੈਗਾ ਜੀ, ਕਿਉਂਕਿ ਜਿਹੜੀ ਕੂੜੇ ਦੀ ਸਮੱਸਿਆ ਇਹਦੇ ਨਾਲ ਲੋਕਾਂ ਦੀ ਸਿਹਤ ਵੀ ਜੁੜੀ ਹੈ। ਸ਼ਹਿਰ ਦੀ ਸਫਾਈ ਦਾ ਤਾਂ ਮਸਲਾ ਹੈ ਹੀ ਹੈ, ਇਸ ਤੋਂ ਇਲਾਵਾ ਬਿਮਾਰੀ ਫੈਲਣ ਦਾ ਵੀ ਖਤਰਾ ਹੈਗਾ ਤੇ ਇਸ ਕਰਕੇ ਇਹ ਜਿਹੜੀ ਕੁਤਾਹੀ ਹੈ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ।
Batala ਵਾਸੀ ਹੁਣ ਬੇਚਿੰਤ ਹੋ ਜਾਣ ਜੀ।
ਜੀ ਬਿਲਕੁਲ, ਅਸੀਂ ਆਪ ਉਹਨਾਂ ਲਈ ਇੱਥੇ ਹਾਜ਼ਰ ਹਾਂ। ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ, ਅਸੀਂ ਇੱਥੇ ਖੜ੍ਹੇ ਹਾਂ।
ਇਹ ਮੇਅਰ ਨੂੰ ਸ਼ਰਮ ਚਾਹੀਦੀ ਆ ਥੋੜੀ ਜਿਹੀ ਵੀ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਗੰਦ ਪਾਇਆ ਪੂਰਾ। ਇਹ ਨਗਰ ਇਹਨਾਂ ਦਾ ਕੰਮ ਆ ਸਾਰਾ ਵੀ ਇਹ ਕੂੜੇ ਨੂੰ ਜਿੰਨੇ ਸਾਰਾ ਕੁਝ ਦਿੱਤਾ ਹੈ ਮੇਰੇ ਸਾਹਿਬ ਨੇ ਇਹਨਾਂ ਨੂੰ, ਗੱਡੀਆਂ ਦਿੱਤੀਆਂ, ਡਰਾਈਵਰ ਦਿੱਤੇ, ਜਿਹੜੀ ਜਿਹੜੀ ਚੀਜ਼ ਦੀ ਕੋਈ ਕਮੀ ਨਹੀਂ ਰਹਿ ਗਈ, ਟਰਾਲੀਆਂ ਦਿੱਤੀਆਂ, ਟਰੈਕਟਰ ਦਿੱਤੇ ਲੈ ਕੇ, ਪਰ ਇਹ ਜਾਣ ਬੁੱਝ ਕੇ ਬਦਨਾਮ ਕਰ ਰਹੇ ਆ ਸਭ ਕੁਝ ਬਟਾਲੇ ਨੂੰ। ਵੇਖੋ ਕਿੱਦਾਂ ਗੰਦ ਪਿਆ, ਜਿੱਥੇ ਮਰਜ਼ੀ ਵੇਖ ਲਓ। ਇਹ ਸਾਰਾ ਕਸੂਰ ਆ ਮੇਅਰ ਦਾ। ਇਹਨੂੰ ਸ਼ਰਮ ਚਾਹੀਦੀ ਥੋੜੀ ਜਿਹੀ, ਸ਼ਰਮ ਕਰੋ। ਇਹ ਸਾਰੀਆਂ ਖਾਲੀ ਪਈਆਂ, ਤੁਸੀਂ ਵੇਖ ਲਓ ਆਪ, ਤੁਸੀਂ ਵੇਖੀਆਂ ਹੀ ਆ ਹੁਣੇ ਹੀ,
ਜਿਹੜੀਆਂ ਸਭ ਹਾਂ,
ਹੂੰ ਹੂੰ
ਸਰਚ ਕੀਤਾ ਸਾਰੇ ਹੀ। ਵੇਖੋ ਹੁਣੇ ਗੁਜਰਾਤ, ਵੇਖੋ ਐਮਐਲਏ ਸਾਹਿਬ ਗੁਜਰਾਤ ਤੋਂ ਆਏ ਆ, ਕਿੰਨੇ ਚਿਰ ਦੇ ਆਉਂਦੇ ਹੀ ਸਿੱਧਾ ਸਿੱਧਾ ਹੀ ਉਹਨਾਂ ਨੇ ਕੂੜਾ ਵੇਖਿਆ ਤੇ ਸਾਰੀ ਟੀਮ ਇਕੱਠੀ ਕਰ ਲਈ ਆ।
ਕਾਰਨ ਕੀ ਹੋ ਸਕਦਾ ਵਾ ਕਿ ਸ਼ਹਿਰ ਨੂੰ ਨਰਕ ਬਣਾ ਕੇ? ਹਾਂਜੀ,
ਇਹ ਸਾਰੇ ਬੰਦਿਆਂ ਦੀ ਜਿੰਨੇ ਵੀ ਇਸ ਖਰਾਬ ਕਰਨ ਦੇ ਆ ਸਿਰਫ ਮੇਅਰ।
ਕਾਰਨ ਕੀ ਹੋਊਗਾ ਇਹਦੇ ਪਿੱਛੇ?
ਕਾਰਨ ਤੁਹਾਨੂੰ ਪਤਾ ਹੀ ਆ, ਕਾਰਨ ਇਹ ਲੋਕਾਂ ਕੋਲ ਗੁੰਮਰਾਹ ਕਰਨ ਦੇ ਲੋਕਾਂ ਨੂੰ ਵੀ ਜਾਣਬੁੱਝ ਕੇ ਵੀ ਇਹ ਬਦਨਾਮ ਹੋਣ ਲੋਕ।
ਲੋਕ ਗੁੰਮਰਾਹ ਕਰ।
ਲੋਕਾਂ ਨੇ ਇਹਨਾਂ ਨੂੰ ਚੁਣਿਆ ਹਨਾ, ਕਿੱਡਾ ਵਧੀਆ ਚੁਣਿਆ ਇਹਨਾਂ ਨੂੰ, ਮੇਅਰ ਬਣਾਇਆ, ਪਰ ਮੇਅਰ ਦੇ ਕਾਬਲ ਨਹੀਂ ਹੈਗੇ, 1% ਵੀ ਨਹੀਂ ਕਾਬਲ ਹੈਗੇ ਮੇਅਰ ਦੇ। ਸ਼ਰਮ ਚਾਹੀਦੀ ਥੋੜੀ ਇਹਨਾਂ ਨੂੰ ਨਾ।
ਡਿਸਪੋਜ਼ਲ ਆ, ਡਿਸਪੋਜ਼ਲ ਚਲੋ। ਵਿੱਕੀ ਕਿੱਥੇ ਆ? ਵਿੱਕੀ ਕਿੱਥੇ ਆ? ਵਿੱਕੀ ਕਿੱਥੇ ਆ? ਵਿੱਕੀ ਬੁਲਾ, ਕਿੱਥੇ ਵਿੱਕੀ? ਸੋਨੀ ਸਾਹਿਬ ਦੱਸੋ। ਹਾਂ, ਕਿਹਦਾ?
ਆਓ।
ਹਾਂ, ਸਾਰੇ ਬੰਦੇ, ਅੱਛਾ, ਸਾਰੇ ਬੰਦਿਆਂ ਨੂੰ ਬੁਲਾ ਕੇ ਆਹ ਕੂੜਾ ਜਿੰਨਾ ਵੀ ਰਾਹ 'ਚ ਲੱਗਾ ਨਾ, ਜੇ ਕਿਤੇ ਰਾਹ 'ਚ ਆ ਗਿਆ, ਠੀਕ ਹੈ, ਉਸ ਤੋਂ ਬਾਅਦ ਫਿਰ ਮੈਂ ਨਹੀਂ ਤੁਹਾਨੂੰ ਮੈਂ ਠੀਕ ਆ। ਸਾਰਾ ਕੂੜਾ ਚੁੱਕ ਕੇ ਪਿਛਾਂਹ ਨੂੰ ਕਰਕੇ ਪਿੱਟਾਂ ਸਾਰੀਆਂ ਭਰੋ, ਆ ਵੀ ਖਾਲੀ ਭਰ ਲਾ। ਹਾਲਾਤ ਵੇਖੇ ਨਾ, ਤੂੰ ਆਇਆ ਹੀ ਨਹੀਂ।
ਨਹੀਂ ਆਉਂਦੇ।
ਅੱਛਾ, ਵੇਖੀ ਆ ਫਿਰ? ਇਹਦਾ ਮਤਲਬ ਤੈਨੂੰ ਪਤਾ ਹੈ, ਤੈਨੂੰ ਪਤਾ ਨਹੀਂ ਇਹਦਾ ਮਤਲਬ?
ਟੱਚ ਹੀ ਨਹੀਂ ਕੀਤਾ ਕੂੜਾ ਉੱਥੇ।
ਇੱਕ ਝੂਠ ਦੇ ਮਗਰ ਨਾ, ਠੀਕ ਹੈ ਨਾ?
ਬਹੁਤ ਝੂਠ ਬੋਲਦੇ।
ਮੈਂ ਆਇਆ ਨਾ, ਵੇਖ ਲਿਆ ਨਾ ਸਭ ਕੁਝ, ਸੱਚ ਵੇਖ ਲਿਆ ਨਾ?
ਹਾਂਜੀ।
ਠੀਕ ਹੈ, ਸਿਰਫ ਨੀਅਤ ਸਿਆਸਤਾਂ ਨਾ ਕਰੀਏ, ਠੀਕ ਹੈ? ਛੱਡ ਦਈਏ।
ਜੇਸੀਬੀ ਬੁਲਾ ਲਈ।
ਜੇ ਕੋਈ ਬੰਦਾ ਕੰਮ ਕਰਨ ਦਿਆ ਨਾ, ਕੰਮ ਕਰਾਓ, ਠੀਕ ਆ? ਜੇਸੀਬੀ ਹੁਣੇ ਮੰਗਾ ਕੇ ਇੱਥੇ ਆਪ ਨਹੀਂ, ਜੇਸੀਬੀ ਵਾਲਾ ਵੱਖਰਾ ਲਾ ਕੇ ਉੱਥੇ ਕਾਦੀਆਂ ਦੀ ਚੁੰਗੀ ਕੌਣ ਚੁੱਕਣ ਦਾ ਕੂੜਾ?
ਸਰ, ਮੀਆਂ ਮਹੱਲੇ ਲੱਗੇ ਦੇ ਆ, ਮੀਆਂ ਮਹੱਲੇ ਦੇ।
ਮੈਂ ਕਿਹਾ ਟਰਾਲੀਆਂ ਕਿੰਨੀਆਂ ਨੇ ਆਪਣੇ ਕੋਲ? ਉੱਥੇ ਦੋ ਉੱਥੇ ਪਾਓ ਕਾਦੀਆਂ, ਮੇਨ ਸ਼ਹਿਰ ਦੇ ਮੇਨ ਮੋੜ ਅੱਠ ਟਰਾਲੀਆਂ ਨੇ ਨਾ, ਦੋ ਬਾਹਰ, ਬਾਕੀ ਸਾਰੀਆਂ ਅੰਦਰ ਘੁਮਾਓ।
ਮਾਈਕ ਲਾ।
ਕੂੜਾ ਚੁੱਕਣਾ ਅੱਜ ਸਾਰਾ। ਮੈਂ ਵੀ ਨਹੀਂ ਸੋਣਾ, ਤੁਸੀਂ ਵੀ ਨਹੀਂ ਸੋਣਾ। ਚਲੋ। ਅੱਛਾ, ਲਾਈਟਾਂ ਲੂਟਾਂ ਹੈ ਨਹੀਂ ਜਗਦੀਆਂ ਇੱਥੇ?
ਸਰ, ਸੋਚੋ, ਆਹ ਲਾਈਟਾਂ ਸਾਰੀਆਂ ਲੱਗੀਆਂ ਜਗੀਆਂ ਸੋਚਾਂ ਚ ਤੋੜ ਛੱਡਦੇ ਆ, ਬੋਰਡ ਤੋੜੇ ਹੋਏ ਸਾਰੇ।
ਹੈ
ਆਹ ਲਾਈਟਾਂ ਲੱਗੀਆਂ ਸਾਰੀਆਂ, ਆ ਤੋੜ ਛੱਡਦੇ, ਹੁਣ ਲਾ ਕੇ ਤੋੜ ਛੱਡਦੇ।
ਆ ਆ ਆ ਸੁੱਟ ਥੱਲੇ।
ਜੋਤੀ ਮੈਡਮ, ਕਿਸੇ ਨਾ ਸੇਵਾਦਾਰ ਨੂੰ ਭੇਜੋ ਉੱਥੇ ਦਫ਼ਤਰ, ਕਮਿਸ਼ਨਰ ਸਾਹਿਬ ਆ ਰਹੇ ਬੁਲਾਉਣ ਵਾਸਤੇ। ਸੇਵਾਦਾਰ ਭੇਜੋ, ਲੱਗਾ ਕਰਾਓ। ਹਾਂ, ਭੇਜੋ ਭੇਜੋ ਜੋਤੀ ਮੈਡਮ।
ਇਹ ਕਿਤੇ ਹੁਣ ਇਹਨੂੰ ਬਲੌਕ ਕਰ ਦੇ। ਹੂੰ ਨਹੀਂ ਨਹੀਂ, ਇਹਨੂੰ ਭੇਜੋ ਨਾ, ਇਹਨੂੰ ਭੇਜੋ ਨਾ। ਹੋ ਗੱਡੀਆਂ ਬੰਦੇ ਲਾਓ ਉੱਥੇ।
ਕਿੱਥੇ ਸਰ?
ਉਹ ਉੱਥੇ ਡੈਂਪ ਤੇ ਜਾ।
ਡਿਸਪੋਜ਼ਲ।
ਆ ਡਿਸਪੋਜ਼ਲ ਦੇ ਚਲੋ।
ਚਲਾਂ ਕੁਝ ਵਿੱਕੀ ਕਿੱਥੇ ਆ?
ਵਿੱਕੀ ਕਿੱਥੇ ਆ? ਵਿੱਕੀ ਕਿੱਥੇ ਆ? ਵਿੱਕੀ ਬੁਲਾ, ਕਿੱਥੇ ਵਿੱਕੀ?
ਬਾਹਰ ਬਾਹਰ ਆ, ਬਾਹਰ ਘੁਮਾ ਕਰ ਲੈਣਾ।
ਸੋਨੀ ਸਾਹਿਬ ਦੱਸੋ।
ਆ ਜਾਓ, ਆ ਜਾਓ।
ਹਾਂ, ਕਿਹਦਾ?
ਆਓ ਆਓ ਜਰਾ ਇੱਕ ਮਿੰਟ।
ਹਾਂ, ਸਾਰੇ ਬੰਦੇ, ਅੱਛਾ, ਸਾਰੇ ਬੰਦਿਆਂ ਨੂੰ ਬੁਲਾ ਕੇ ਆਹ ਕੂੜਾ ਜਿੰਨਾ ਵੀ ਰਾਹ 'ਚ ਲੱਗਾ ਨਾ, ਜੇ ਕਿਤੇ ਰਾਹ 'ਚ ਆ ਗਿਆ, ਠੀਕ ਹੈ, ਉਸ ਤੋਂ ਬਾਅਦ ਫਿਰ ਮੈਂ ਨਹੀਂ ਤੁਹਾਨੂੰ ਮੈਂ ਠੀਕ ਆ, ਸਾਰਾ ਕੂੜਾ ਚੁੱਕ ਕੇ ਪਿਛਾਂਹ ਨੂੰ ਕਰਕੇ ਪਿੱਟਾਂ ਸਾਰੀਆਂ ਭਰੋ। ਆ ਵੀ ਖਾਲੀ ਭਰ ਲਾ, ਹਾਲਾਤ ਵੇਖੇ ਨਾ, ਤੂੰ ਆਇਆ ਹੀ ਨਹੀਂ।
ਨਹੀਂ ਆਉਂਦੇ।
ਅੱਛਾ ਵੇਖੀ ਆ ਫਿਰ, ਇਹਦਾ ਮਤਲਬ ਤੈਨੂੰ ਪਤਾ ਹੈ, ਤੈਨੂੰ ਪਤਾ ਨਹੀਂ ਇਹਦਾ ਮਤਲਬ।
ਟੱਚ ਹੀ ਨਹੀਂ ਕੀਤਾ ਕੂੜਾ ਉੱਥੇ।
ਇੱਕ ਝੂਠ ਦੇ ਮਗਰ ਨਾ, ਠੀਕ ਹੈ ਨਾ, ਮੈਂ ਆਇਆ ਨਾ, ਵੇਖ ਲਿਆ ਨਾ ਸਭ ਕੁਛ, ਸੱਚ ਵੇਖ ਲਿਆ ਨਾ, ਠੀਕ ਹੈ।
ਹਾਂਜੀ।
ਸਿਰਫ ਨੀਅਤ ਚਾਹੀਦੀ, ਸਿਆਸਤਾਂ ਨਾ ਕਰੀਏ, ਠੀਕ ਹੈ, ਛੱਡ ਦਈਏ।
ਜੇਸੀਬੀ ਬੁਲਾ ਲਈ।
ਜੇ ਕੋਈ ਬੰਦਾ ਕੰਮ ਕਰਨ ਦਿਆ ਨਾ, ਕੰਮ ਕਰਾਓ, ਠੀਕ ਆ। ਜੇਸੀਬੀ ਹੁਣੇ ਮੰਗਾ ਕੇ ਇੱਥੇ ਆਪ ਨਹੀਂ, ਜੇਸੀਬੀ ਵਾਲਾ ਵੱਖਰਾ ਲਾ ਕੇ ਉੱਥੇ ਕਾਦੀਆਂ ਦੀ ਚੁੰਗੀ ਕੌਣ ਚੁੱਕਣ ਦਾ ਕੂੜਾ?
ਆ ਗਈ। ਸਰ, ਮੀਆਂ ਮਹੱਲੇ ਲੱਗੇ ਦੇ ਆ, ਮੀਆਂ ਮਹੱਲੇ ਜਿਹੜਾ ਸਰ 8।
ਮੈਂ ਕਿਹਾ ਟਰਾਲੀਆਂ ਕਿੰਨੀਆਂ ਨੇ ਆਪਣੇ ਕੋਲ? ਉੱਥੇ ਦੋ ਉੱਥੇ ਪਾਓ
ਮਾਈਕ ਲਾ।
ਕਾਦੀਆਂ, ਮੇਨ ਸ਼ਹਿਰ ਦੇ ਮੇਨ ਮੋੜ 8 ਟਰਾਲੀਆਂ ਨੇ ਨਾ, ਦੋ ਬਾਹਰ, ਬਾਕੀ ਸਾਰੀਆਂ ਅੰਦਰ ਕਮਾ। ਕੂੜਾ ਚੁੱਕਣਾ ਅੱਜ ਸਾਰਾ। ਮੈਂ ਵੀ ਨਹੀਂ ਸੋਣਾ, ਤੁਸੀਂ ਵੀ ਨਹੀਂ ਸੋਣਾ। ਚਲੋ
ਇਹ
ਜੇਸੀਬੀ ਕਿੱਥੇ ਆ?
ਜੇਸੀਬੀ ਕਿੱਥੇ ਤੁਹਾਡੀ?
ਤੇ ਜੇਸੀਬੀ ਵਾਲੇ ਦਾ ਸਭ ਕੰਮ ਹੈਗਾ ਜਨਾ।
ਹਾਂ,
ਮੈਂ ਕਿਹਾ ਇਹ ਤੇ ਜੇਸੀਬੀ ਵਾਲੇ ਦਾ ਕੰਮ ਹੈ ਜਨਾ।
ਪਰ ਇੱਥੇ ਇੱਧਰ ਲਾ ਨਾ,
ਗੱਡੀ ਬੰਦ ਕਰ ਗੱਡੀ।
ਹਾਂਜੀ, ਕੋਈ ਨਹੀਂ, ਇੱਥੇ ਲਾ ਦਿੰਦੇ।
ਇੱਧਰ ਲਾਓ ਨਾ, ਠੀਕ ਹੈ ਨਾ?
ਠੀਕ ਹੈ, ਠੀਕ ਹੈ, ਠੀਕ ਹੈ ਜੀ,
ਐਵੇਂ ਖਲਾਰਾ ਨਾ ਪਾਈ ਜਾਓ ਹਰ ਜਗ੍ਹਾ। ਕੰਮ ਥੋੜਾ ਸਹੀ ਢੰਗ ਨਾਲ ਕਰ ਲਈਏ, ਤੁਹਾਨੂੰ ਲੋਕ ਸ਼ਾਬਾਸ਼ ਦੇਣ, ਵਧੀਆ ਕੰਮ ਕਰੋਗੇ।
ਠੀਕ ਹੈ ਜੀ, ਠੀਕ ਹੈ, ਉੱਥੇ ਲਾ ਦਿੰਦੇ। ਠੀਕ ਹੈ ਜੀ, ਠੀਕ ਹੈ ਜੀ।
ਅਬ ਇੱਧਰ ਸਾਰਾ ਖਾਲੀ ਆ, ਉੱਥੇ ਤੂੰ ਰਾਹ ਵੀ ਬੰਦ ਕਰ ਦੇਣਾ ਜੋ ਹਾਲਾਤ ਜਾਪਣ।
ਨਹੀਂ।
ਆ ਉਧਰ ਇਹ ਆ ਨਾ ਬਣਾਇਆ ਵੀਡੀਓ,
ਠੀਕ ਹੈ ਜੀ।
ਹੈਪੀ ਕਿੱਥੇ ਆ? ਜੇਸੀਬੀ ਕਿੱਥੇ?
ਉਹ ਚਾਲੂ ਕੀਤੀ ਹੈ, ਠੀਕ ਆ, ਠੀਕ ਆ।
ਉਹ ਸੈਲਫ ਢਿੱਲਾ ਸੀ ਕੱਲ੍ਹ ਦਾ। ਹਾਂਜੀ
ਉਹ ਹੁਣ 18 ਟਾਟਾ ਇਸ ਗੱਡੀਆਂ ਕੂੜੇ ਨਾਲ ਭਰੀਆਂ ਨੇ, ਠੀਕ ਆ।
ਹਾਂ, ਅੱਛਾ ਜੀ,
ਆ ਹੁਣ ਕੂੜਾ ਇੱਥੋਂ ਚੁੱਕ ਚੁੱਕ ਕੇ ਨਾਲ ਹੀ ਵੀ ਸਮਝ ਲਓ ਵੀ ਸੜਕ ਤੇ ਲਾਈ ਜਾਣਾ।
ਹੋਲਡ ਕਰੋ, ਮੈਂ ਦੱਸ
ਹੁਣ ਉਹ ਪਿੱਛੇ ਪੁਲ ਤੇ ਲੱਗ ਗਏ, ਟਰਾਲੀ ਲਾਈ ਆ
ਹਾਂਜੀ, ਹੋਲਡ ਕਰੋ, ਮੈਂ
ਉਹਦਾ ਵੇਖਿਆ ਨਹੀਂ ਰੀਜ਼ਨ ਕੀ ਹੋ ਸਕਦਾ। ਉਹ ਪਿੱਛੇ ਆ ਪੁਲ ਦੇ ਲਾਗੇ ਆ ਹੁਣ
ਕਾਲੀਆਂ ਨਹੀਂ ਕਹਿੰਦਾ ਸਵੇਰੇ ਆਉਂਦਾ।
ਹਾਂ
ਪਿੱਛੇ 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 ਪਿੱਛੇ।
6 ਫੁੱਟ 6 ਨੂੰ ਸਰ 6।
ਨਹੀਂ, ਰਹਿਣ ਦੇ, ਰਹਿਣ ਦੇ।
ਟੈਂਡਰ ਪਾਤੇ ਬੰਦਿਆਂ ਨੇ,
ਕੂੜੇ ਦਾ ਰਿਪੋਰਟ ਕਰ ਲਿਆ ਯਾਰ।
ਆਏ ਹੋਏ ਸਰ, ਆਏ ਵੀ ਆਏ ਨੇ, ਮੈਂ ਉੱਥੇ ਬੀਚ ਦਾ ਹਾਲ ਆਏ ਹੋਏ ਨੇ।
ਕਿੱਥੇ?
ਟੈਂਡਰ।
ਸੁਰਣ ਸਾਹਿਬ, ਕਮਿਸ਼ਨਰ ਸਾਹਿਬ ਪੁੱਛ ਰਹੇ, ਗੱਲ ਕਰੋ ਕਮਿਸ਼ਨਰ ਸਾਹਿਬ ਨਾਲ, ਕਰਿਓ ਗੱਲ।
ਇਹ ਗੱਲ ਜਿਹੜੀਆਂ ਭੰਡਾਰੀ ਮਹੱਲੇ ਪਿੱਟਾਂ ਨੇ ਆਪਣੀਆਂ, ਉੱਥੇ ਡਿਊਟੀ ਕੀਤੀ ਹੈ? ਸਾਰੀਆਂ ਪਿੱਟਾਂ ਖਾਲੀ ਪਈਆਂ ਉੱਥੇ, ਕੂੜਾ ਸਾਰਾ ਸ਼ਹਿਰ 'ਚ ਸੁੱਟਿਆ ਪਿਆ। ਦੱਸੋ ਸੁਪਰਡੈਂਟ ਸਾਹਿਬ, ਇਹਦੀ ਮੈਨੂੰ ਜ਼ਿੰਮੇਵਾਰੀ ਫਿਕਸ ਕਰਕੇ ਦਿਓ ਮੈਨੂੰ, ਕਿਹੜਾ ਬੰਦਾ ਜ਼ਿੰਮੇਵਾਰ ਹੈ ਜਿਹਨੇ ਉੱਥੇ ਰਿਪੋਰਟ ਹੀ ਨਹੀਂ ਕੀਤਾ। ਪਿੱਟਾਂ ਕਦੇ ਯੂਜ਼ ਹੀ ਨਹੀਂ ਹੋਈਆਂ ਇੱਥੇ, ਸਾਰਾ ਸ਼ਹਿਰ ਗੰਦਾ ਕੀਤਾ, ਪਿੱਟ ਤਾਂ ਕਦੇ ਯੂਜ਼ ਹੀ ਨਹੀਂ ਹੋਈ। ਉਹਦਾ ਤਾਂ ਪੇਂਟ ਦੱਸਦਾ ਬ੍ਰੈਂਡ ਨਿਊ ਪਈਆਂ ਨੇ ਉਹ। ਚੈੱਕ ਕਿੰਨੇ ਕੀਤੀ ਪਿੱਟ? ਤੁਸੀਂ ਆਪ ਨਿਕਲੇ ਹੋ ਕਦੀ? ਕਿਉਂ ਨਹੀਂ ਚੈੱਕ ਕੀਤੀਆਂ ਤੁਸੀਂ? ਸੁਪਰਡੈਂਟ ਹੈਲਥ ਹੋ ਤੁਸੀਂ। ਮੈਂ ਤੁਹਾਨੂੰ ਪੁੱਛ ਰਿਹਾ, ਤੁਹਾਨੂੰ ਸੁਪਰਡੈਂਟ ਲੱਗਿਆ ਕਿੰਨਾ ਚਿਰ ਹੋ ਗਿਆ ਇੱਥੇ?
4 ਮਹੀਨੇ
4 ਮਹੀਨੇ ਆਪਾਂ ਪਿੱਟਾਂ ਹੀ ਨਹੀਂ ਵੇਖੀਆਂ ਅਜੇ ਤੱਕ। ਕਿੰਨੀਆਂ ਪਿੱਟਾਂ ਨੇ ਉੱਥੇ ਦੱਸੋ? 59 ਪਿੱਟਾਂ ਨੇ।
5 ਪੁਆਇੰਟ ਆ 59 ਤੇ ਕੱਲੀਆਂ ਨੇ, ਨਾਲ ਸਾਈਡ ਤੇ ਹੈਗੀਆਂ।
ਇਹ ਤਾਂ ਇੱਕ ਪੁਆਇੰਟ ਆ ਭੰਡਾਰੀ ਮਹੱਲਾ, ਇਸ ਤੋਂ ਇਲਾਵਾ ਬਾਕੀ ਪੁਆਇੰਟ ਵੀ ਹੈਗੇ ਆਪਣੇ, 5 ਪੁਆਇੰਟ ਨੇ ਟੋਟਲ। 150 ਪਿੱਟ ਖਾਲੀ ਪਈ ਹੈ ਤੇ ਕੂੜਾ ਸਾਰਾ ਸ਼ਹਿਰ 'ਚ ਭਰਿਆ ਪਿਆ। ਮੈਨੂੰ ਰਿਸਪੌਂਸਿਬਿਲਟੀ ਫਿਕਸ ਕਰਕੇ ਦਿਓ, ਨਹੀਂ ਤੇ ਮੈਂ ਤੁਹਾਡੀ ਕਰ ਦਿੰਦਾ। ਜਲਦੀ ਕਰੋ, 5 ਮਿੰਟ ਲਓ। ਤੇ ਜੇ ਤੇਰਾ ਕੰਮ ਹੀ ਨਹੀਂ ਹੈਗਾ ਇੱਥੇ ਤੂੰ ਫਿਰ ਰੱਖਣਾ ਕੀ ਤੈਨੂੰ? ਤਨਖਾਹ ਕਾਹਦੀ ਦਿੰਦੇ ਤੈਨੂੰ? ਮੈਨੂੰ ਗੱਲਾਂ ਘਟਾ, ਮੈਨੂੰ ਕੰਮ ਦਿਖਾ ਆਪਣਾ।
ਠੀਕ।
ਇੱਥੇ ਪਿੱਟਾਂ 10 ਡਿਊਟੀ ਕੀਤੀ ਸੀ ਭੰਡਾਰੀ ਮਹੱਲੇ?
ਸਰ, ਇੱਥੇ ਮੁੰਡਾ ਸਰ ਜਿੰਮੀ ਸੀਗਾ ਸਰ ਸੁਪਰਵਾਈਜ਼ਰ।
ਕਿੱਥੇ ਹੈਗਾ ਉਹ?
ਸਰ, ਉਹ ਅੰਮ੍ਰਿਤਸਰ ਗਿਆ ਹੋਇਆ ਸਰ।
ਨਹੀਂ, ਕੱਲ ਜਦੋਂ ਸੁਪਰੇ ਸਾਰੇ ਸੱਦੇ ਸੀਗੇ, ਕੱਲ ਵੀ ਨਹੀਂ ਆਇਆ ਉਹ। ਅੱਜ ਅੰਮ੍ਰਿਤਸਰ ਕੀ ਕਰਦਾ ਉਹ?
ਸਰ, ਕੱਲ੍ਹ ਵੀ ਸੀ ਸਰ, ਉਹ ਚਲਾ ਗਿਆ
ਡਿਊਟੀ ਅੰਮ੍ਰਿਤਸਰ ਹੈ ਉਹਦੀ ਕਿ ਇੱਥੇ ਹੈ?
ਸਰ, ਬਟਾਲੇ, ਬਟਾਲੇ।
ਉਹਨੂੰ ਕਹ 5 ਮਿੰਟ 'ਚ ਪਹੁੰਚ ਜਾ ਇੱਥੇ ਤੇ ਆ ਕੇ ਆਪਣੇ ਦੇਵ ਨੂੰ ਜਵਾਬ ਤਲਬੀ ਕਰ ਰਿਹਾ ਸੀ, ਮੈਂ ਜਵਾਬ ਦਵੇ ਆ ਕੇ।
ਅੱਛਾ ਜੀ, ਠੀਕ ਹੈ।
ਸੋ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ।
ਠੀਕ ਹੈ, ਜੇ ਤੂੰ ਕਹੇਂਗਾ ਨਾ ਵੀ ਮੈਂ ਹਰ ਇੱਕ ਨੂੰ ਇਹ ਗੱਲਾਂ ਉਹਨਾਂ ਨੂੰ ਦੱਸਣੀਆਂ ਹੁੰਦੀਆਂ ਜਿਹੜਾ ਰਾਜਨੀਤੀ ਚ ਨਾ ਹੋਵੇ। ਮੈਂ ਤੈਨੂੰ ਤਾਂ ਕਹਿ ਰਿਹਾ। ਦੇਖੋ, ਮੈਂ ਇੱਕੋ ਗੱਲ ਕਹਿਣਾ ਵਾਂ ਵੀ ਬੜੇ ਭਰੇ ਮਨ ਨਾਲ ਅੱਜ ਮੈਂ ਗੱਲ ਕਰ ਰਿਹਾ, ਠੀਕ ਹੈ। ਮੈਂ ਸ਼ਹਿਰ ਨੂੰ ਕੂੜਾ ਮੁਕਤ ਕਰਨਾ ਚਾਹੁੰਦਾ, ਪਰ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹ ਇਸ ਚੀਜ਼ ਨੂੰ ਕਿਤੇ ਨਾ ਕਿਤੇ ਸੋਚਦੀਆਂ ਨੇ ਵੀ ਜੇ ਕਿਤੇ ਇਹ ਵੀ ਕੰਮ ਇਹਨਾਂ ਨੇ ਕਰ ਗਏ ਤੇ ਸਮਝ ਲਓ ਵੀ ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਮੈਂ 50 ਟਾਟਾ ਏਸ ਜਿਹੜੀਆਂ ਪਾਸ ਕਰਾ ਕੇ ਲਿਆਂਦੀਆਂ। ਅਫਸੋਸ, ਜਦੋਂ ਹਾਊਸ 'ਚ ਪ੍ਰਵਾਨਗੀ ਹੋਣੀ ਸੀ, ਉੱਥੇ ਇਹ ਲਿਖ ਕੇ ਭੇਜਿਆ ਗਿਆ ਵੀ ਸਾਡੇ ਕੋਲ ਡਰਾਈਵਰ ਹੈ ਨਹੀਂ ਹੈ ਜੀ, ਸਾਨੂੰ ਗੱਡੀਆਂ ਦੀ ਲੋੜ ਨਹੀਂ। ਜੇ ਅੱਜ 50 ਗੱਡੀਆਂ ਆਈਆਂ ਹੁੰਦੀਆਂ, ਇੱਕ ਇੱਕ ਵਾਰਡ 'ਚ ਇੱਕ ਗੱਡੀ ਵੀ ਲਾਈ ਹੁੰਦੀ, ਤੇ ਅੱਜ ਇਹ ਹਾਲਾਤ ਸਾਡੇ ਸ਼ਹਿਰ ਦੇ ਨਾ ਹੁੰਦੇ। ਪਰ ਨਹੀਂ, ਉਹ ਵੀ ਇਗਨੋਰ ਕੀਤਾ ਗਿਆ। ਉਸ ਤੋਂ ਬਾਅਦ ਆਖਿਆ ਗਿਆ ਬੰਦੇ ਹੈ ਨਹੀਂ। ਪਹਿਲਾਂ 200 ਦੇ ਕਰੀਬ ਬੰਦਾ ਸੀ, ਅੱਜ 400 ਦੇ ਕਰੀਬ ਆ, ਤੇ ਸਿਸਟਮ ਸੇਮ ਦਾ ਸੇਮ ਹੀ ਆ। ਕਾਰਨ ਕੀ? ਨੀਅਤ ਚਾਹੀਦੀ ਆ। ਮੈਂ ਅੱਜ ਬਾਹਰੋਂ ਆ ਕੇ ਜਗ੍ਹਾ ਚੈੱਕ ਕਰ ਰਿਹਾ, ਵੇਖ ਰਿਹਾ ਕਿ ਇਹ ਇਕੱਲੀ ਜ਼ਿੰਮੇਵਾਰੀ ਮੇਰੀ ਬਣਦੀ ਹੈ। ਜੇ ਲੋਕਾਂ ਨੇ ਮੈਨੂੰ ਚੁਣਿਆ, ਮੈਂ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ, ਮੈਂ ਵੇਖ ਰਿਹਾ। ਪਰ ਦੁੱਖ ਦੀ ਗੱਲ ਆ, ਬਾਕੀਆਂ ਨੂੰ ਵੀ ਜਿਹੜੇ ਬੈਠੇ ਨੇ ਉਹਨਾਂ ਦਾ ਵੀ ਫਰਜ਼ ਬਣਦਾ। SheriKalsi ਕਿੱਦਣ ਕਹਿੰਦਾ ਜਾ ਕੇ ਵੀ ਤੁਸੀਂ ਅਫਸਰਾਂ ਨੂੰ ਚੈੱਕ ਨਾ ਕਰੋ? SheriKalsi ਕਦੋਂ ਕਹਿੰਦਾ? ਕਦੀ ਆਪ ਉੱਠ ਕੇ ਗਏ ਸਵੇਰੇ, ਵੇਖਿਆ ਸਫਾਈ ਕਰਮਚਾਰੀ ਕਿੱਥੇ ਕਿੱਥੇ ਲੱਗੇ ਨੇ? ਵਾਕਿਆ ਕੀ ਉਹ ਆਪਣੀ ਡਿਊਟੀ ਠੀਕ ਕਰ ਰਹੇ ਨੇ? ਨਹੀਂ। ਕਾਰਨ ਕੀ? ਕਾਰਨ ਇਹ ਵੀ ਜੇ ਸ਼ਹਿਰ ਸਾਫ਼ ਹੋ ਗਿਆ, ਵਧੀਆ ਹੋ ਗਿਆ, ਤੇ ਉਹ ਨਾਮ ਆਮ ਆਦਮੀ ਪਾਰਟੀ ਦਾ ਆ ਜਾਣਾ। ਸੋ ਕੋਝੀਆਂ ਸਿਆਸਤਾਂ ਨੇ, ਪਰ ਇਹਨਾਂ ਸਿਆਸਤਾਂ ਦੇ ਵਿੱਚ ਮੇਰੇ ਲੋਕਾਂ ਦਾ ਘਾਣ ਹੋ ਰਿਹਾ।
ਬਟਾਲੇ ਨੂੰ ਪਤਾ ਕੌਣ ਕੰਮ ਕਰਨਾ ਚਾਹੁੰਦਾ ਤੇ ਕੌਣ ਜਿਹੜਾ ਸਿਆਸਤ ਕਰਨ ਦਿਆ। ਕੋਈ ਗੱਲ ਨਹੀਂ, ਰਹਿ ਗਿਆ ਇੱਕ ਅੱਧਾ ਮਹੀਨਾ, ਇਲੈਕਸ਼ਨ ਆ ਜਾਣੀ ਹੈ, ਉਸ ਤੋਂ ਬਾਅਦ ਬਟਾਲੇ ਦੇ ਲੋਕਾਂ ਦੀ ਮਰਜ਼ੀ ਆ। ਜੇ ਤੇ ਨਗਰ ਨਿਗਮ ਆਮ ਆਦਮੀ ਪਾਰਟੀ ਦੇ ਹੱਥ 'ਚ ਦੇਣਗੇ, 75 ਸਾਲ ਹੋ ਗਏ ਆ, ਹਾਲੇ ਤੱਕ ਕੂੜੇ ਵਾਸਤੇ ਜਗ੍ਹਾ ਹੈ ਨਹੀਂ ਸਾਡੇ ਕੋਲ। ਤੇ ਮੈਂ ਜੇ ਆਖਿਆ ਸੀ, ਪ੍ਰਪੋਜ਼ਲ ਭੇਜੀ ਸੀ ਖਜੂਰੀ ਗੇਟ ਦੇ ਲਾਗੇ, ਮੈਂ ਆਖਿਆ ਸੀ ਵੀ ਜਿਹੜੀ ਖਜੂਰੀ ਗੇਟ ਦੇ ਬਾਹਰ ਅੱਗੇ ਵੀ ਕੂੜਾ ਲੱਗਾ ਰਹਿੰਦਾ, ਆਪਾਂ ਉਹਦੀ ਪ੍ਰਵਾਨਗੀ ਹਾਊਸ ਸਾਨੂੰ ਦਵੇ, ਲੈ ਕੇ ਉਹਨੂੰ ਬਿਲਡਿੰਗਾਂ ਬਣਾ ਕੇ 15-20 ਉੱਤੇ ਸ਼ਾਪ ਕਮ ਫਲੈਟ ਬਣਨੇ ਨੇ, ਲੋਕ ਵੀ ਉਹਨਾਂ ਨੂੰ ਵੀ ਬੈਨੀਫਿਟ ਹੋ ਜਾਵੇ, ਲੈ ਲੈਣਾ। ਉਹ ਪੈਸਾ ਸਾਰਾ ਜਿਹੜਾ ਕਾਰਪੋਰੇਸ਼ਨ ਚ ਆਉਣਾ ਸੀ, ਉਹ ਪੈਸਾ ਆ ਜਾਂਦਾ। ਜੇ ਮੈਂ 10 ਕਿੱਲੇ ਜਗ੍ਹਾ ਆਪਣੇ ਬਟਾਲੇ ਲਈ ਆਪਾਂ ਕੂੜਾ ਸੁੱਟਣ ਵਾਸਤੇ ਲੈ ਲੈਂਦੇ, ਜੇ ਆਪਾਂ ਕੋਈ 1.5, 2, 2.5 ਕਰੋੜ ਦੀ ਮਸ਼ੀਨ ਆਪਾਂ ਕੂੜਾ ਜਿਹੜਾ ਆ ਠੇਕੇ ਤੇ ਲੈ ਕੇ ਆਉਂਦੇ, ਜੇ ਆਪਣੀ ਬਟਾਲੇ ਦੀ ਲੈ ਲੈਂਦੇ, ਤੇ ਕੀ ਮੇਰੇ ਲੋਕਾਂ ਨੂੰ ਕੂੜੇ ਤੋਂ ਨਿਜਾਤ ਨਹੀਂ ਮਿਲਣੇ? ਪਰ ਮੇਰੀ ਮਜਬੂਰੀ ਇਹ ਹੈ, ਕਾਰਪੋਰੇਸ਼ਨ ਮੇਰੇ ਹੱਥ 'ਚ ਨਹੀਂ। ਮੇਰੀ ਮਜਬੂਰੀ ਇਹ ਹੈ, ਹਾਊਸ ਦੀਆਂ ਮੀਟਿੰਗਾਂ ਕਿੰਨੀਆਂ ਹੋਈਆਂ ਨੇ ਹੁਣ ਤੱਕ? ਹਾਊਸ ਦੀਆਂ ਮੀਟਿੰਗਾਂ, F&CC ਦੀ ਮੀਟਿੰਗ ਆ ਕਦੋਂ ਕਦੋਂ ਕੰਮ ਪਾਸ ਹੋਏ ਨੇ? ਆ ਮੈਂ ਇੱਕ ਵੀਡੀਓ ਵੇਖੀ, ਇਹ MLA ਸਾਹਿਬ ਛੋਟੀ ਸੋਚ ਦੇ ਮਾਲਕ ਨਹੀਂ ਹੋਣੇ ਚਾਹੀਦੇ। ਯਾਰ, ਮੇਰੀ ਛੋਟੀ ਸੀ, ਤੁਸੀਂ ਵੱਡੀ ਕਰ ਲਓ। ਕਿੰਨੀਆਂ ਮੀਟਿੰਗਾਂ ਕੀਤੀਆਂ ਜੇ ਹਾਊਸ ਦੀਆਂ? F&CC ਦੀਆਂ ਮੀਟਿੰਗਾਂ ਤੇ ਜਿਹਦੇ ਚ ਪਾਸ ਕੰਮ ਕਰਨੇ ਹੁੰਦੇ, ਵੇਖੋ ਕਿੰਨੀਆਂ ਹੋਣਦੀਆਂ। ਐਵੇਂ ਹਵਾ 'ਚ ਹੀ, ਹਵਾ 'ਚ ਹੀ।
ਸੈਂਟਰੀ ਇੰਸਪੈਕਟਰਾਂ ਦਾ ਬੜਾ ਕਰਦੇ ਆ ਜੀ ਉਹ।
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਆ, ਹੁਣ ਕੂੜਾ ਚੁੱਕਣ ਲੱਗੇ, ਕੰਮ ਕਰਨ ਲੱਗੇ ਆਪਾਂ। ਮੈਨੂੰ ਇਹ ਦੱਸਿਓ, ਜਦੋਂ ਮੈਂ ਆ ਕੇ ਜਦੋਂ ਕੰਮ ਕਰ ਰਿਹਾ, ਮੈਂ ਆ ਕੇ ਗਰਾਊਂਡ ਲੈਵਲ ਚੈੱਕ ਕਰ ਰਿਹਾ, ਜਦੋਂ 200 ਬੰਦਾ ਸੀ ਉਦੋਂ ਵੀ ਇਹੋ ਗੱਲ ਸੀ, ਅੱਜ 400 ਬੰਦਾ ਉਦੋਂ ਵੀ ਇਹੋ ਗੱਲ। ਜਦੋਂ ਮੇਰੇ ਵਰਗਾ ਗਰਾਊਂਡ 'ਚ ਆ ਗਿਆ ਤੇ ਸਾਰੇ ਬੰਦੇ ਲੱਭਣ ਲੱਗ ਪਏ ਕਿ ਨਹੀਂ? ਜਦੋਂ ਦਫ਼ਤਰਾਂ 'ਚੋਂ ਨਿਕਲਣਾ ਹੀ ਨਹੀਂ, ਸਰਕਾਰੀ ਗੱਡੀਆਂ 'ਚੋਂ ਨਿਕਲਣਾ ਹੀ ਨਹੀਂ, ਰਹਿਣਾ ਹੀ ਪ੍ਰੋਗਰਾਮਾਂ ਤੇ ਆ, ਤੇ ਫਿਰ ਕੰਮ ਤੇ ਫਿਰ ਉਹੋ ਜਿਹਾ ਹੋਣਾ। ਉਹਨਾਂ ਨੂੰ ਪਤਾ ਵੀ ਸਾਡਾ ਖਸਮ ਸਾਨੂੰ ਪੁੱਛਣ ਵਾਲਾ ਹੈ ਨਹੀਂ ਆ, ਤੇ ਆਪਾਂ ਨੂੰ ਉਹ ਕਹਿੰਦੇ ਨਾ ਵੀ ਕਿਸੇ ਦਾ ਡਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਫਿਰ ਉਹਦਾ ਖਮਿਆਜਾ ਜਿਹੜੇ ਸਾਡੇ ਲੋਕ ਨੇ ਉਹ ਵਿਚਾਰੇ ਭੁਗਤਣ ਦੇ। ਪਰ ਕੋਈ ਗੱਲ ਨਹੀਂ, ਲੱਗੇ ਆ, ਕਰਾਂਗੇ। ਇਹੋ ਵੀ ਜੋ ਵੀ ਕਹਿਣ, ਜੇ ਤੇ ਤੁਹਾਨੂੰ ਇਹਨਾਂ ਦੀ ਸੱਚਾਈ 'ਚ ਨਜ਼ਰ ਆਉਂਦਾ, ਤੁਹਾਨੂੰ ਲੱਗਦਾ ਬਟਾਲੇ ਦੇ ਲੋਕੋ ਵੀ ਇਹ ਕੰਮ ਕਰਨਾ ਚਾਹੁੰਦੇ ਆ, ਤੇ ਫਿਰ ਇਹਨਾਂ ਦੇ ਹਿਸਾਬ ਨਾਲ ਚੱਲ ਪਓ। ਜੇ ਤੁਹਾਨੂੰ ਲੱਗਦਾ ਵੀ ਸਿਆਸਤ ਕੌਣ ਕਰਨ ਦਿਆ ਤੇ ਕੰਮ ਕੌਣ ਕਰਨ ਦਿਆ, ਉਹ ਤੁਹਾਡੇ ਸਾਹਮਣੇ ਆ, ਫੈਸਲਾ ਤੁਹਾਡੇ ਹੱਥ 'ਚ।
ਜੀ ਬਿਲਕੁਲ, ਪਿਛਲੇ 2 ਕੁ ਦਿਨਾਂ ਤੋਂ ਸਾਡੇ ਜਿਹੜੇ ਸੈਨੀਟੇਸ਼ਨ ਸਟਾਫ ਦੀ ਨਲਾਇਕੀ ਕਰਕੇ ਬਟਾਲੇ ਸ਼ਹਿਰ ਦੇ ਵਿੱਚ ਕਾਫੀ ਅਲੱਗ-ਅਲੱਗ ਥਾਵਾਂ ਤੇ ਜਿਹੜਾ ਉਹ ਸਾਨੂੰ ਕੂੜੇ ਦੀ ਸਮੱਸਿਆ ਆਈ ਸੀਗੀ ਤੇ ਕੱਲ ਵੀ ਅਸੀਂ ਇੱਥੇ ਚੈਕਿੰਗ ਕਰਕੇ ਇਹਨਾਂ ਨੂੰ ਹਦਾਇਤ ਕੀਤੀ ਸੀਗੀ ਕਿ ਆਪਣੀਆਂ ਜਿਹੜੀਆਂ ਵੀ ਸੋਲਿਡ ਵੇਸਟ ਦੀਆਂ ਗਾਈਡਲਾਈਨਸ ਪੂਰੀਆਂ ਕਰਦੇ ਹੋਏ ਜਿਹੜੀ ਪਿਟਸ ਬਣੀਆਂ ਨੇ ਸਾਡੀਆਂ ਅਲੱਗ-ਅਲੱਗ ਮੁਹੱਲਿਆਂ 'ਚ, ਤੇ ਉਹਨਾਂ ਨੂੰ ਜਿਹੜਾ ਗਿੱਲਾ ਕੂੜਾ ਉਹ ਪਿਟਸ 'ਚ ਰੱਖ ਕੇ ਤੇ ਬਾਕੀ ਦੀ ਇਹਦੀ ਸੋਲਿਡ ਦੀ ਪ੍ਰੋਸੈਸਿੰਗ ਕਰਨ, ਸ਼ਹਿਰ ਸਾਫ਼ ਕਰਨ। ਪਰ ਉਸ ਦੇ ਬਾਵਜੂਦ ਅੱਜ ਐਮਐਲਏ ਸਰ ਨੇ ਵੀ ਮੌਕਾ ਦੇਖਿਆ ਤੇ ਸਾਡੇ ਸੈਨੀਟੇਸ਼ਨ ਸਟਾਫ ਦੀ ਕੁਤਾਹੀ ਕਰਕੇ ਕਾਫੀ ਸ਼ਹਿਰ ਦੇ ਵਿੱਚ ਸਮੱਸਿਆ ਆਈ ਹੈ। ਅਸੀਂ ਉਹਨਾਂ ਸਟਾਫ ਜਿਹੜੇ ਗੈਰ ਹਾਜ਼ਰ ਪਾਏ ਗਏ ਨੇ ਤੇ ਜਿਨ੍ਹਾਂ ਨੇ ਫੋਨ ਨਹੀਂ ਚੁੱਕੇ, ਉਹਨਾਂ ਦੀ ਜਵਾਬ ਤਲਬੀਆਂ ਕੀਤੀਆਂ ਨੇ ਤੇ ਬਣਦੀ ਕਾਰਵਾਈ ਕਰ ਰਹੇ ਹਾਂ। ਨਾਲ ਦੀ ਨਾਲ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿੱਥੇ ਕੂੜਾ ਇਕੱਠਾ ਸੀਗਾ, ਉਹਨੂੰ ਇਮੀਡੀਏਟਲੀ ਹੁਣੇ ਚੁਕਵਾਇਆ ਜਾ ਰਿਹਾ ਤੇ ਉਹਨੂੰ ਆਪਣੀ ਸੋਲਿਡ ਵੇਸਟ ਪ੍ਰੋਸੈਸਿੰਗ ਸਾਈਟ ਤੇ ਭੇਜ ਰਹੇ ਹਾਂ।
ਸਰ, ਕਈ ਪਿਟਸ ਐਸੀਆਂ ਦੇਖੀਆਂ ਗਈਆਂ, ਬਿਲਕੁਲ ਨਿਊ ਸਨ, ਨਵੀਆਂ ਸਨ, ਪਰ ਉੱਥੇ ਕੋਈ ਇਸਤੇਮਾਲ ਨਹੀਂ ਹੋਇਆ ਉਹਨਾਂ ਦਾ, ਤਾਂ ਵੀ ਕੂੜੇ ਦੀ ਸਮੱਸਿਆ ਆ ਗਈ।
ਜੀ ਬਿਲਕੁਲ, ਭੰਡਾਰੀ ਮੁਹੱਲੇ ਵਿਖੇ ਸਾਡੀਆਂ ਕਰੀਬ 59 ਪਿੱਟਾਂ ਸੀਗੀਆਂ ਜਿਹੜੀਆਂ ਬਿਲਕੁਲ ਹੀ ਅਨਯੂਜ਼ਡ ਪਾਈਆਂ ਗਈਆਂ ਨੇ। ਜਿਹੜਾ ਸਟਾਫ ਉੱਥੇ ਜ਼ਿੰਮੇਵਾਰ ਸੀਗਾ, ਉਹਨਾਂ ਦੀ ਅਸੀਂ ਐਕਸਪਲੇਨੇਸ਼ਨ ਕਾਲ ਕਰ ਲਈ ਹੈ ਤੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਸਰ, ਤੁਸੀਂ ਵੀ ਤਸਵੀਰਾਂ ਦੇਖੀਆਂ ਤੇ ਗੁੱਸਾ ਤੁਹਾਨੂੰ ਵੀ ਆ ਗਿਆ ਸੀ, ਤੁਸੀਂ ਮੌਕੇ ਤੇ ਬੁਲਾ ਲਿਆ ਸਾਰੇ ਅਧਿਕਾਰੀਆਂ ਨੂੰ।
ਜੀ ਬਿਲਕੁਲ, ਇਹ ਬੜਾ ਸੀਰੀਅਸ ਇਸ਼ੂ ਹੈਗਾ ਜੀ, ਕਿਉਂਕਿ ਜਿਹੜੀ ਕੂੜੇ ਦੀ ਸਮੱਸਿਆ ਇਹਦੇ ਨਾਲ ਲੋਕਾਂ ਦੀ ਸਿਹਤ ਵੀ ਜੁੜੀ ਹੈ। ਸ਼ਹਿਰ ਦੀ ਸਫਾਈ ਦਾ ਤਾਂ ਮਸਲਾ ਹੈ ਹੀ ਹੈ, ਇਸ ਤੋਂ ਇਲਾਵਾ ਬਿਮਾਰੀ ਫੈਲਣ ਦਾ ਵੀ ਖਤਰਾ ਹੈਗਾ ਤੇ ਇਸ ਕਰਕੇ ਇਹ ਜਿਹੜੀ ਕੁਤਾਹੀ ਹੈ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ।
Batala ਵਾਸੀ ਹੁਣ ਬੇਚਿੰਤ ਹੋ ਜਾਣ ਜੀ।
ਜੀ ਬਿਲਕੁਲ, ਅਸੀਂ ਆਪ ਉਹਨਾਂ ਲਈ ਇੱਥੇ ਹਾਜ਼ਰ ਹਾਂ। ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ, ਅਸੀਂ ਇੱਥੇ ਖੜ੍ਹੇ ਹਾਂ।
ਇਹ ਮੇਅਰ ਨੂੰ ਸ਼ਰਮ ਚਾਹੀਦੀ ਆ ਥੋੜੀ ਜਿਹੀ ਵੀ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਗੰਦ ਪਾਇਆ ਪੂਰਾ, ਇਹ ਨਗਰ ਇਹਨਾਂ ਦਾ ਕੰਮ ਆ ਸਾਰਾ ਵੀ ਇਹ ਕੂੜੇ ਨੂੰ ਜਿੰਨੇ ਸਾਰਾ ਕੁਝ ਦਿੱਤਾ ਹੈ ਮੇਰੇ ਸਾਹਿਬ ਨੇ, ਇਹਨਾਂ ਨੂੰ ਗੱਡੀਆਂ ਦਿੱਤੀਆਂ, ਡਰਾਈਵਰ ਦਿੱਤੇ, ਜਿਹੜੀ ਜਿਹੜੀ ਚੀਜ਼ ਦੀ ਕੋਈ ਕਮੀ ਨਹੀਂ ਰਹਿ ਗਈ, ਟਰਾਲੀਆਂ ਦਿੱਤੀਆਂ, ਟਰੈਕਟਰ ਦਿੱਤੇ ਲੈ ਕੇ, ਪਰ ਇਹ ਜਾਣ ਬੁੱਝ ਕੇ ਬਦਨਾਮ।
ਟਰਾਲੀਆਂ ਦੇ ਪੈਸੇ ਆਏ ਨੇ ਲੈ।